ਹੁਣ ਆਪਣੇ ਪੰਥ ਦੀ ਢਾਲ ਕੀ ਨੇ? ਆਪਣੇ ਪੰਥ ਦੀ ਢਾਲ ਸੀ ਬਈ ਐਸਜੀਪੀਸੀ। ਆਪਣੇ ਪੰਥ ਦੀਆਂ ਢਾਲਾਂ ਸੀ ਟਕਸਾਲਾਂ, ਆਪਣੇ ਪੰਥ ਦੀਆਂ ਢਾਲਾਂ ਕੀ ਸੀਗੀਆਂ? ਦਲ ਪੰਥ। ਪਰ ਬੜੀ ਮਤਲਬ ਕਿ ਨਮੋਸ਼ੀ ਦੀ ਗੱਲ ਹੈ, ਆਪਣੀ ਜਿਹੜੀ ਢਾਲ ਹੈ ਉਹ ਇੱਕ ਤਰ੍ਹਾਂ ਨਾਲ ਟੁੱਟੀ ਲਾ ਲਓ, ਕਮਜ਼ੋਰ ਲਾ ਲਓ। ਇੱਕ ਤਰ੍ਹਾਂ ਨਾਲ ਨੌਜਵਾਨਾਂ ਦਾ ਹੜ੍ਹ ਆ ਗਿਆ ਸੀ, ਆਪਾਂ ਨੇ ਦੇਖਿਆ ਬਈ ਪਿੱਛੇ ਬਰਗਾੜੀ ਦੇ ਵਿੱਚ। ਪਰ ਜੋ ਕੁਝ ਹੋਇਆ ਉੱਥੇ, ਚਲੋ ਗਦਾਰੀ ਲਾ ਲਓ, ਕੁਛ ਵੀ ਕਹਿ ਲਈਏ ਆਪਾਂ ਹਨਾ, ਆਪਣਾ ਤਾਂ ਗਦਾਰੀ ਮੰਨਦੇ ਆ ਨੌਜਵਾਨ।
ਮੋਰਚਾ ਸਿਰੇ ਨਹੀਂ ਲੱਗਿਆ,
ਮੋਰਚਾ ਸਿਰੇ ਨਹੀਂ ਲੱਗਿਆ ਬਈ।
ਕੀ ਗਰੰਟੀ ਆ ਵੀ ਵੀ ਗੁਰਜੀਤ ਸਿੰਘ ਫੌਜੀ ਨਹੀਂ ਵਿਕਦਾ? ਇਸ ਗੱਲ ਦੀ ਕੀ ਗਰੰਟੀ ਆ?
ਉਦੋਂ ਵੀ ਜਦੋਂ ਬਾਈ ਪ੍ਰਚਾਰ ਕਰਦਾ ਸੀ, ਇਹਨੇ ਕਦੇ ਨਾ ਤਾਂ ਇੱਕ ਰੁਪਈਆ ਕਿਸੇ ਤੋਂ ਖਾਧਾ। ਮੈਂ ਆਪ ਦੀ ਜ਼ਿੰਮੇਵਾਰੀ ਨਾਲ ਕਹਿਣਾ ਗਾ, ਠੀਕ ਆ, ਵੀ ਇਹ ਨਹੀਂ ਵਿਕਿਆ ਜਾਊਗਾ। ਬਾਕੀ ਗੁਰੂ ਮਹਾਰਾਜ ਦੇ ਹੱਥ ਵਿੱਚ ਆ। ਨੌਜਵਾਨਾਂ ਨੂੰ ਬੇਨਤੀ ਆ, ਤੁਸੀਂ ਆਓ ਇੱਥੇ, ਸਾਡੇ ਨਾਲ ਕਰੋ ਸੰਪਰਕ, ਇੱਥੇ ਆਪਾਂ ਮੋਰਚਾ ਡਟ ਕੇ ਲਾਈਏ। ਕਿਸਾਨਾਂ ਨੂੰ ਵੀ ਬੇਨਤੀ ਆ ਵੀ ਸਿੱਖ ਪੰਥ ਨੇ, ਖਾਲਸਾ ਪੰਥ ਨੇ ਪੂਰਾ ਸਾਥ ਦਿੱਤਾ ਸੀਗਾ ਜਥੇਬੰਦੀਆਂ ਦਾ ਹਨਾ, ਵੀ ਤੁਸੀਂ ਵੀ ਇੱਥੇ ਆਓ।
ਪਰ ਕਹਿ ਦਿੱਤਾ ਜਾਂਦਾ ਵੀ ਇਹ ਨੌਜਵਾਨ ਜਿਹੜੇ ਹੈਗੇ ਆ ਤੱਤੀਆਂ ਗੱਲਾਂ ਕਰਦੇ ਆ, ਇਹ ਭੜਕਾਊਗੇ ਕਿਸੇ ਨੂੰ, ਮਾਵਾਂ ਦੇ ਪੁੱਤ ਮਰਵਾਉਣਗੇ, ਫਿਰ ਬਾਅਦ ਚ ਕੋਈ ਚੁੱਲ੍ਹਿਆਂ 'ਚ ਘਾਹ ਜੰਮ ਜਾਂਦਾ ਭਾਈ, ਉੱਗ ਜਾਂਦਾ, ਕੋਈ ਸਾਥ ਵੀ ਨਹੀਂ ਦਿੰਦਾ।
ਨੌਜਵਾਨ ਜਿਵੇਂ ਜੇ ਹਥਿਆਰਾਂ ਨਾਲ ਬਈ ਮੋਰਚੇ ਫਤਿਹ ਕਰਨਾ ਜਾਣ ਜਾਣਦੇ ਨੇ, ਤਾਂ ਨੌਜਵਾਨਾਂ ਦੇ ਵਿੱਚ ਇੱਕ ਬੜੀ ਅੰਦਰੋਂ ਗੁਰੂ ਪਾਤਸ਼ਾਹ ਦਾ ਬਖਸ਼ਿਆ ਹੋਇਆ ਜੇ ਸਿਪਾਹੀ ਰੂਪ ਹੈ, ਤਾਂ ਸੰਤ ਦਾ ਰੂਪ ਵੀ ਗੁਰੂ ਕਲਗੀਧਰ ਪਾਤਸ਼ਾਹ ਨੇ ਬਖਸ਼ਿਆ। ਅਸੀਂ ਇੱਥੇ ਬੈਠਣਾ ਜਾਣਦੇ ਹਾਂ, ਸ਼ਾਂਤਮਈ ਧਰਨੇ ਵੀ, ਮੋਰਚੇ ਵੀ ਫਤਿਹ ਕਰਨਾ ਜਾਣਦੇ ਹਾਂ।
ਕਾਨੂੰਨ ਘੜਨੇ ਹੁੰਦੇ, ਕਾਨੂੰਨ ਦੇ ਘਾੜਿਆਂ ਨੇ ਪਹੁੰਚ ਉਹਨਾਂ ਤੱਕ ਤੁਸੀਂ ਕਰੋਗੇ, ਉਹਨਾਂ ਨੂੰ ਇੱਥੇ ਸੱਦੋਗੇ, ਉਹਨਾਂ ਤੱਕ ਗੱਲ ਕਿੱਦਾਂ ਪਹੁੰਚੇਗੀ?
ਵੀ ਹਥਿਆਰ ਚੱਕਣ ਵਾਲਾ ਦੱਸ ਲਈ ਮਸਲਾ, ਤਾਂ ਇਹ ਕਹਿਣਗੇ ਵੀ ਇਹਨਾਂ ਨੇ ਹਥਿਆਰ ਚੱਕ ਲਏ। ਸਰਕਾਰਾਂ ਤੋਂ ਤਾਂ ਬਈ ਸਾਨੂੰ ਕੋਈ ਆਸ ਨਹੀਂ ਹੈ, ਸਾਨੂੰ ਆਸ ਹੈ ਤਾਂ ਸਿੱਖ ਪੰਥ ਤੋਂ ਆ, ਸਿੱਖ ਪੰਥ ਦੇ ਜ਼ਿਆਦਾਤਰ ਯੂਥ ਦੇ ਜੋ ਯੂਥ ਤੋਂ ਆ, ਨੌਜਵਾਨਾਂ ਤੋਂ ਆ।
ਮੋਰਚਾ ਲੱਗਿਆ ਹੋਇਆ ਸਮਾਣੇ ਵਿੱਚ, ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਚੜ੍ਹੇ ਹੋਏ ਆ ਤੇ ਸਿੱਖ ਸੰਗਤ ਇਕੱਠੀ ਹੋਈ ਹੈ ਇਸ ਮੋਰਚੇ ਦੇ ਹੱਕ ਦੇ ਵਿੱਚ। ਉਹਨਾਂ ਵਿੱਚੋਂ ਪ੍ਰਦੀਪ ਸਿੰਘ ਨੌਜਵਾਨ ਸਾਡੇ ਨਾਲ ਹੀ ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਬਾਈ, ਇੱਥੇ ਤੁਸੀਂ ਆਏ ਹੋ, ਬਹੁਤ ਥੋੜੇ ਆਏ ਹੈ, ਬਹੁਤੇ ਅਜੇ ਨਹੀਂ ਆ ਸਕੇ, ਵਜ੍ਹਾ ਕੀ ਹੈ, ਕਾਰਨ ਕੀ ਸਮਝਦੇ ਹੋ? ਬੇਭਰੋਸਗੀ ਹੈ, ਕਿਉਂ ਨਹੀਂ ਲੋਕ ਇਕੱਤਰ ਹੋ ਰਹੇ?
ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਨਾ ਆਉਣ ਦਾ ਕਾਰਨ ਇਹ ਨਾ ਇੱਕ ਚੀਜ਼ ਹੁੰਦੀ ਹੈਗੀ ਵੀ ਕਹਿਣ ਦਾ ਭਾਵ ਜੋ ਦੁਸ਼ਮਣ ਆਪਣੇ ਤੇ ਹਮਲਾ ਕਰਦਾ ਜੰਗ ਦੇ ਮੈਦਾਨ ਦੇ ਵਿੱਚ, ਸਿੰਘਾਂ ਕੋਲੇ ਪਹਿਲਾਂ ਇੱਕ ਸ਼ਸਤਰ ਜਿਹਨੂੰ ਢਾਲ ਕਹਿੰਦੇ ਨੇ ਹਨਾ, ਜਦੋਂ ਦੁਸ਼ਮਣ ਮੂਹਰੋਂ ਹਮਲਾ ਕਰਦਾ ਤਾਂ ਸਿੰਘ ਬਚਾਅ ਵਾਸਤੇ ਉਹਨੂੰ ਯੂਜ਼ ਕਰਦੇ ਹੁੰਦੇ। ਤਾਂ ਅੱਜ ਦੇ ਸਮੇਂ ਦੇ ਵਿੱਚ ਦੁਸ਼ਮਣਾਂ ਨੇ ਤਾਂ ਬੇਅਦਬੀਆਂ ਕਰਨੀਆਂ ਹੀ ਕਰਨੀਆਂ ਨੇ, ਦੁਸ਼ਮਣਾਂ ਨੇ ਤਾਂ ਜੇਲ੍ਹਾਂ ਦੇ ਵਿੱਚ ਸਿੱਖ ਨੌਜਵਾਨ ਸੁੱਟਣੇ ਨੇ, ਦੁਸ਼ਮਣਾਂ ਨੇ ਤਾਂ ਨਸ਼ਾ ਲਿਆਉਣੀ ਲਿਆਉਣਾ, ਨੌਜਵਾਨ ਕਿਵੇਂ ਨਾ ਕਿਵੇਂ ਪੰਜਾਬ ਜਾਂ ਸਿੱਖ ਯੂਥ ਖਤਮ ਕਰਨਾ। ਪਰ ਚਾਹੀਦਾ ਕੀ ਸੀ? ਚਾਹੀਦਾ ਇਹ ਸੀ, ਚਾਹੀਦਾ ਹੁਣ ਆਪਣੇ ਪੰਥ ਦੀ ਢਾਲ ਕੀ ਨੇ? ਆਪਣੇ ਪੰਥ ਦੀ ਢਾਲ ਸੀ ਬਈ ਐਸਜੀਪੀਸੀ। ਆਪਣੇ ਪੰਥ ਦੀਆਂ ਢਾਲਾਂ ਸੀ ਟਕਸਾਲਾਂ, ਆਪਣੇ ਪੰਥ ਦੀਆਂ ਢਾਲਾਂ ਕੀ ਸੀਗੀਆਂ? ਦਲ ਪੰਥ। ਪਰ ਬੜੀ ਮਤਲਬ ਕਿ ਨਮੋਸ਼ੀ ਦੀ ਗੱਲ ਹੈ, ਆਪਣੀ ਜਿਹੜੀ ਢਾਲ ਹੈ ਉਹ ਇੱਕ ਤਰ੍ਹਾਂ ਨਾਲ ਟੁੱਟੀ ਲਾ ਲਓ, ਕਮਜ਼ੋਰ ਲਾ ਲਓ, ਕਿਉਂਕਿ ਜੇ ਨਸ਼ਾ ਵੱਧ ਰਿਹਾ ਸਰਕਾਰ ਤਾਂ ਵਿਕਾਉਂਦੀ ਹੈ, ਪਰ ਉਹਨੂੰ ਰੋਕਣ ਦੀ ਜ਼ਿੰਮੇਵਾਰੀ ਸੀ ਆਪਣੇ ਪੰਥ ਦੀ, ਆਪਣੇ ਐਸਜੀਪੀਸੀਆਂ ਦੀ, ਆਪਣੇ ਜੋ ਵੀ ਆਗੂ ਨੇ। ਜੇ ਗੁਰੂ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਰਹੀਆਂ, ਉਹਨੂੰ ਰੋਕਣ ਦੀ ਜ਼ਿੰਮੇਵਾਰੀ ਕੀ ਸੀਗੀ? ਆਪਣੇ ਆਪਦਿਆਂ ਦੀ ਸੀ, ਆਗੂ ਕਹਾਉਣ ਵਾਲਿਆਂ ਦੀ ਸੀ। ਤੇ ਪਰ ਜਿੱਥੇ ਜਿੱਥੇ ਮੋਰਚੇ ਲੱਗੇ ਨੇ, ਜਿੱਥੇ ਜਿੱਥੇ ਲੋਕਾਂ ਨੇ ਪੰਥ ਕਹਾਉਣ ਵਾਲੇ ਲੋਕਾਂ ਨੇ ਅਗਵਾਈਆਂ ਕੀਤੀਆਂ ਨੇ, ਨੌਜਵਾਨਾਂ ਸਿੱਖ ਪੰਥ ਮਤਲਬ ਕਿ ਘਰਾਂ ਦੇ ਵਿੱਚੋਂ ਉੱਠਿਆ ਸੀ, ਇੱਕ ਤਰ੍ਹਾਂ ਨਾਲ ਨੌਜਵਾਨਾਂ ਦਾ ਹੜ੍ਹ ਆ ਗਿਆ ਸੀ, ਆਪਾਂ ਨੇ ਦੇਖਿਆ ਬਈ ਪਿੱਛੇ ਬਰਗਾੜੀ ਦੇ ਵਿੱਚ। ਪਰ ਜੋ ਕੁਝ ਹੋਇਆ ਉੱਥੇ, ਚਲੋ ਗਦਾਰੀ ਲਾ ਲਓ, ਕੁਛ ਵੀ ਕਹਿ ਲਈਏ ਆਪਾਂ ਹਨਾ, ਆਪਣਾ ਤਾਂ ਗਦਾਰੀ ਮੰਨਦੇ ਆ ਨੌਜਵਾਨ।
ਮੋਰਚਾ ਸਿਰੇ ਨਹੀਂ ਲੱਗਿਆ,
ਮੋਰਚਾ ਸਿਰੇ ਨਹੀਂ ਲੱਗਿਆ ਬਈ। ਤੇ ਨੌਜਵਾਨ ਅਸੀਂ ਹੁਣ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਹੈਗੇ, ਤੇ ਜਦੋਂ ਦਾ ਮੋਰਚਾ ਲੱਗਿਆ ਤੇ ਉਹਦੇ ਵਿੱਚ ਨੌਜਵਾਨਾਂ ਵੱਲੋਂ ਜ਼ਿਆਦਾਤਰ ਨਾ, ਚਲੋ ਨੌਜਵਾਨ ਬਣੀ ਨੌਜਵਾਨ ਖਿੱਚਿਆ ਜਾਂਦਾ, ਸਾਡੇ ਕੋਲ ਆਉਂਦੇ ਨੇ, ਉਹ ਵੱਲ ਇਹੀ ਚੀਜ਼ ਜਤਾਉਂਦੇ ਨੇ ਵੀ ਯਾਰ ਬਈ ਯਾਰ ਪਹਿਲਾਂ ਵੀ ਅਸੀਂ ਗਏ ਸੀਗੇ, ਪਰ ਉਦੋਂ ਵੀ ਸਾਡੇ ਨਾਲ ਆਈ ਬਣੀ ਸੀਗੀ। ਤਾਂ ਕਰਕੇ ਬਈ ਆਪਣੇ ਆਪਦਿਆਂ ਦੀਆਂ ਨਲਾਇਕੀਆਂ ਕਰਕੇ ਨੌਜਵਾਨ ਉੱਠੇ। ਪਰ ਹੁਣ ਅਸੀਂ ਬਈ ਜਿਹੜਾ ਗੁਰਜੀਤ ਸਿੰਘ ਫੌਜੀ, ਅਸੀਂ ਅੰਮ੍ਰਿਤਸਰ ਮੋਰਚੇ ਦੇ ਇਕੱਠੇ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਦੇ ਵਿੱਚ ਜਦੋਂ ਲੱਗਿਆ ਸੀਗਾ, ਤੇ ਉਹਦੇ ਵਿੱਚ ਅਸੀਂ ਬਾਈ ਦੇ ਨਾਲ ਰਹੇ ਇਕੱਠੇ, ਸਾਡੇ ਜਥੇ ਦੇ ਵਿੱਚ ਹੀ ਵਿਚਰਦੇ, ਜ਼ਿਆਦਾਤਰ ਸਾਡੇ ਨਾਲ ਹੀ ਰਹਿੰਦੇ ਸੀਗੇ।
ਕੀ ਗਾਰੰਟੀ ਆ ਵੀ ਵੀ ਗੁਰਜੀਤ ਸਿੰਘ ਫੌਜੀ ਨਹੀਂ ਵਿਕਦਾ? ਇਸ ਗੱਲ ਦੀ ਕੀ ਗਾਰੰਟੀ ਹੈ?
ਇਸ ਗੱਲ ਦੀ ਗਾਰੰਟੀ ਮੈਂ ਤੁਹਾਨੂੰ ਦੱਸਦਾ ਬਈ, ਅਸਲ ਦੇ ਵਿੱਚ ਜ਼ਿਆਦਾਤਰ ਕਿਹਾ ਜਾਂਦਾ ਹੈਗਾ ਵੀ ਆਗੂ ਨੇ ਇਹ, ਪਹਿਲੀ ਗੱਲ ਤਾਂ ਇਹ ਇੱਕ ਆਮ ਗੁਰਸਿੱਖ ਨੌਜਵਾਨ ਹੈ, ਠੀਕ ਹੈ। ਤੇ ਦੂਜੇ ਦੂਜੇ ਪਾਸੇ ਤੁਹਾਨੂੰ ਦੱਸਦੇ, ਅਸੀਂ ਜਦੋਂ ਮੋਰਚੇ ਦੇ ਵਿੱਚ ਇਕੱਠੇ ਸੀ ਉਦੋਂ ਵੀ ਜਦੋਂ ਬਾਈ ਪ੍ਰਚਾਰ ਕਰਦਾ ਸੀ, ਇਹਨੇ ਕਦੇ ਨਾ ਤਾਂ ਇੱਕ ਰੁਪਈਆ ਕਿਸੇ ਤੋਂ ਖਾਧਾ, ਕਿਉਂਕਿ ਕਿਹਾ ਜਾਂਦਾ ਵੀ ਯਾਰ ਪੈਸਿਆਂ ਵਾਸਤੇ ਇਕੱਠੇ ਹੋਏ ਨੇ। ਬਾਈ ਇੱਕ ਬੇਨਤੀ ਤੁਹਾਨੂੰ ਕਰਦੇ ਨੌਜਵਾਨਾਂ ਨੂੰ ਜਾਂ ਹੋਰ ਜਿਹੜੇ ਵੀ ਕਹਿੰਦੇ ਨੇ, ਇਹਦੇ ਕੋਲ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੈਗਾ ਬਈ। ਬੱਚੇ ਛੱਡ ਕੇ ਆਇਆ ਹੈਗਾ, ਘਰ ਪਰਿਵਾਰ ਛੱਡ ਕੇ ਹੋਇਆ, ਹੱਸ ਹੱਸਦਾ ਬਸਦਾ ਪਰਿਵਾਰ ਹੈ, ਦੋ ਦੋ ਗੱਡੀਆਂ ਖੜੀਆਂ ਨੇ। ਇਹ ਗੱਲ ਨਹੀਂ ਸੀ ਕਰਨਾ ਚਾਹੁੰਦੇ, ਪਰ ਕਰਨੀ ਪੈਂਦੀ ਹੈ ਬਈ ਜਦੋਂ ਮਤਲਬ ਕਿ ਨੌਜਵਾਨਾਂ ਵੱਲੋਂ ਸਵਾਲ ਕੀਤੇ ਜਾਂਦੇ ਨੇ। ਤਾਂ ਕਰਕੇ ਇਹ ਗੁਰੂ ਮਹਾਰਾਜ ਦਾ ਥਾਪੜਾ ਲੈ ਕੇ ਚੜ੍ਹੇ ਨੇਗੇ, ਤੇ ਜਿੱਥੋਂ ਤੱਕ ਮੈਂ ਆਪ ਦੀ ਜ਼ਿੰਮੇਵਾਰੀ ਨਾਲ ਕਹਿਣਾ ਗਾ, ਠੀਕ ਆ, ਵੀ ਇਹ ਨਹੀਂ ਵਿਕਿਆ ਜਾਊਗਾ। ਬਾਕੀ ਗੁਰੂ ਮਹਾਰਾਜ ਦੇ ਹੱਥ ਵਿੱਚ ਆ। ਨੌਜਵਾਨਾਂ ਨੂੰ ਬੇਨਤੀ ਆ, ਤੁਸੀਂ ਆਓ ਇੱਥੇ ਸਾਡੇ ਨਾਲ ਕਰੋ ਸੰਪਰਕ, ਇੱਥੇ ਆਪਾਂ ਮੋਰਚਾ ਡਟ ਕੇ ਲਾਈਏ। ਕਿਸਾਨਾਂ ਨੂੰ ਵੀ ਬੇਨਤੀ ਆ ਵੀ ਸਿੱਖ ਪੰਥ ਨੇ, ਖਾਲਸਾ ਪੰਥ ਨੇ ਪੂਰਾ ਸਾਥ ਦਿੱਤਾ ਸੀਗਾ ਜਥੇਬੰਦੀਆਂ ਦਾ, ਹਨਾ, ਵੀ ਤੁਸੀਂ ਵੀ ਇੱਥੇ ਆਓ, ਇੱਥੇ ਟਾਈਮ ਦਿਓ।
ਪਰ ਕਹਿ ਦਿੱਤਾ ਜਾਂਦਾ ਵੀ ਇਹ ਨੌਜਵਾਨ ਜਿਹੜੇ ਹੈਗੇ ਆ ਤੱਤੀਆਂ ਗੱਲਾਂ ਕਰਦੇ ਆ, ਇਹ ਭੜਕਾਊਗੇ ਕਿਸੇ ਨੂੰ, ਮਾਵਾਂ ਦੇ ਪੁੱਤ ਮਰਵਾਣਗੇ, ਫਿਰ ਬਾਅਦ ਚ ਕੋਈ ਚੁੱਲ੍ਹਿਆਂ 'ਚ ਘਾਹ ਜੰਮ ਜਾਂਦਾ ਭਾਈ, ਉੱਗ ਜਾਂਦਾ, ਕੋਈ ਸਾਥ ਵੀ ਨਹੀਂ ਦਿੰਦਾ। ਵੀ ਇਹ ਜਿਹੜੀ ਤਕਰੀਰਾਂ ਹੈਗੀਆਂ ਬਿਲਕੁਲ ਗਲਤ ਆ, ਅਜਿਹੀ ਗੱਲ ਨਹੀਂ ਹੋਣੀ ਚਾਹੀਦੀ, ਤੇ ਗੱਲਾਂ ਤਾਂ ਟੇਬਲ ਤੇ ਹੋਣੀਆਂ ਹੁੰਦੀਆਂ, ਇਹ ਤਾਂ ਗੱਲਾਂ ਹੀ ਹੋਰ ਕਰਦੇ ਆ।
ਬਈ ਇਹ ਨੌਜਵਾਨਾਂ ਦੇ ਸ਼ੁਰੂ ਤੋਂ ਲੱਗਦੇ ਆਏ ਨੇ, ਪਰ ਬਾਹਲੀਆਂ ਗੱਲਾਂ ਨਹੀਂ ਮੈਂ ਕਰਦਾ। ਆਪਾਂ ਬਾਈ ਦੀਪ ਸਿੱਧੂ ਬਣੀ ਦੇਖ ਲਈਏ, ਉਹ ਵੀ ਨੌਜਵਾਨ ਆਗੂ ਸੀਗਾ। ਉਸ ਨੌਜਵਾਨ ਨੇ ਦਿਖਾਤਾ ਸੀ ਜਿਹੜੇ ਮਤਲਬ ਕਿ ਬੁੱਢਿਆਂ ਠੇਰਿਆਂ ਨੇ, ਜਿਵੇਂ ਭਾਈ ਬਲਬੀਰ ਸਿੰਘ ਭਰਪੂਰ ਦੀ ਹਨਾ ਵੀ ਸਪੀਚ ਸੀਗੀ, ਉਹਦੇ ਵਿੱਚ ਬਾਈ ਦੀਪ ਸਿੰਘ ਨੇ ਸਾਰੀਆਂ ਖੜੋਤਾਂ ਤੋੜਤੀਆਂ ਸੀਗੀਆਂ। ਨੌਜਵਾਨ ਜਿਵੇਂ ਜੇ ਹਥਿਆਰਾਂ ਨਾਲ ਬਈ ਮੋਰਚੇ ਫਤਿਹ ਕਰਨਾ ਜਾਣ ਜਾਣਦੇ ਨੇ, ਤਾਂ ਨੌਜਵਾਨਾਂ ਦੇ ਵਿੱਚ ਇੱਕ ਬੜੀ ਅੰਦਰੋਂ ਗੁਰੂ ਪਾਤਸ਼ਾਹ ਦਾ ਬਖਸ਼ਿਆ ਹੋਇਆ ਜੇ ਸਿਪਾਹੀ ਰੂਪ ਹੈ ਤਾਂ ਸੰਤ ਦਾ ਰੂਪ ਵੀ ਗੁਰੂ ਕਲਗੀਧਰ ਪਾਤਸ਼ਾਹ ਨੇ ਬਖਸ਼ਿਆ। ਅਸੀਂ ਇੱਥੇ ਬੈਠਣਾ ਜਾਣਦੇ ਹਾਂ, ਸ਼ਾਂਤਮਈ ਧਰਨੇ ਵੀ ਮੋਰਚੇ ਵੀ ਫਤਿਹ ਕਰਨਾ ਜਾਣਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੇ ਹੁਣ ਇਹ ਮੋਰਚਾ ਜਿਹੜਾ ਹੈਗਾ, ਉਹਦੀ ਰੂਪਰੇਖਾ ਕੀ ਰਹੂਗੀ ਅੱਗੇ? ਕੀ ਇਸੇ ਤਰ੍ਹਾਂ ਚੱਲਦਾ ਰਹੂਗਾ ਜਾਂ ਫਿਰ ਅੱਗੇ ਕੋਈ ਕੀ ਕਿਹੋ ਜਿਹੀ ਉਮੀਦ ਰੱਖਦੇ ਹੋ, ਕੀ ਗੱਲਾਂ ਹੋਣਗੀਆਂ? ਕਿਉਂਕਿ ਕਾਨੂੰਨ ਘੜਨੇ ਹੁੰਦੇ, ਕਾਨੂੰਨ ਦੇ ਘਾੜਿਆਂ ਨੇ ਪਹੁੰਚ ਉਹਨਾਂ ਤੱਕ ਤੁਸੀਂ ਕਰੋਗੇ, ਉਹਨਾਂ ਨੂੰ ਇੱਥੇ ਸੱਦੋਗੇ, ਉਹਨਾਂ ਤੱਕ ਗੱਲ ਕਿੱਦਾਂ ਪਹੁੰਚੇਗੀ, ਕਿੱਧਰ ਨੂੰ ਜਾਊਗਾ ਇਹ ਮੋਰਚਾ?
ਗੱਲਬਾਤ ਤਾਂ ਇਹੀ ਹੈ, ਮੋਰਚਾ ਬਈ ਸਾਰਾ ਕੁਝ ਹੈਗਾ ਪੰਥ ਦੇ ਹੱਥ ਦੇ ਵਿੱਚ। ਜ਼ਿਆਦਾਤਰ ਮੈਂ ਫੇਰ ਬੇਨਤੀ ਕਰਾਂ ਨੌਜਵਾਨਾਂ ਦੇ ਹੱਥ ਦੇ ਵਿੱਚ। ਜਦੋਂ ਭਾਈ ਰਾਜੋਆਣਾ ਦੀ ਫਾਂਸੀ ਰਕਾਣੀ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿਵੇਂ ਨੌਜਵਾਨਾਂ ਦਾ ਆਪਣੇ ਪੰਥ ਦਾ ਹਜੂਮ ਆਇਆ ਸੀ ਤੇ ਉਹ ਫਾਂਸੀ ਰੁਕੀ ਵੀ ਸੀ। ਪਰ ਹੁਣ ਇਸੇ ਤਰ੍ਹਾਂ ਨਾਲ ਮੈਂ ਬੇਨਤੀ ਕਰਦਾ, ਹੁਣ ਵੀ ਉਸੇ ਤਰੀਕੇ ਨਾਲ ਜੇ ਨੌਜਵਾਨ ਘਰਾਂ ਦੇ ਵਿੱਚੋਂ ਨਿਕਲਣ, ਇੱਥੇ ਮਤਲਬ ਕਿ ਆਪਾਂ ਕੁਛ ਵੀ ਜੇ ਜਾਮ ਕਰਦੇ ਜਾਂ ਕੋਈ ਵੀ ਆਪਣੀ ਜੋ ਕਮੇਟੀ ਬਾਈ ਹੋਰਾਂ ਦੀ ਬਣੀ ਹੋਈ ਆ, ਜੋ ਵੀ ਫੈਸਲਾ ਦੇਵੇਗੀ ਕਿ ਸਖਤ, ਕਿਉਂਕਿ ਬਾਈ ਧਰਨਿਆਂ ਤੋਂ ਬਾਰ-ਬਾਰ ਇਕੱਠਾਂ ਤੋਂ ਨੌਜਵਾਨ ਅੱਕੇ ਹੋਏ ਨੇ, ਹਨਾ। ਤੇ ਜਥੇਬੰਦੀ ਨੂੰ ਵੀ ਬੇਨਤੀ ਹੈ, ਰੂਪਰੇਖਾ ਇਹੀ ਰਹੂਗੀ। ਰੂਪਰੇਖਾ ਦੇ ਵਿੱਚ ਕੋਈ ਇਹ, ਕਿਉਂਕਿ ਬਈ ਦੱਸਦੇ ਸਾਨੂੰ ਸ਼ਾਂਤਮਈ ਪ੍ਰਦਰਸ਼ਨ ਹੋਇਆ ਹੋਇਆ, ਜੇ ਆਪਾਂ ਸ਼ਾਂਤਮਈ ਤਰੀਕੇ ਨਾਲ ਚੱਲਾਂਗੇ ਤਾਂ ਹਾਂ ਮੋਰਚਾ ਫਤਿਹ ਵੀ ਫਤਿਹ ਵੀ ਕਰ ਸਕਦੇ ਹਾਂ। ਹਾਂ, ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ, ਉਹਦੇ ਵਿੱਚ ਆਇਆਗਾ ਵੀ ਜਿਵੇਂ ਆਪਣੇ ਉਹ ਨੇਗੇ ਆਪਣੇ ਵੀ ਕਮੇਟੀ ਵਾਲੇ ਨੇ ਜਿਵੇਂ ਆਪਣੇ ਦੱਸਣਗੇ ਉਹਦੇ ਹਿਸਾਬ ਨਾਲ ਅਸੀਂ ਚੱਲਾਂਗੇ। ਤੇ ਨੌਜਵਾਨਾਂ ਵੱਲੋਂ ਮੈਂ ਆਪ ਹੀ ਦੱਸ ਦਾਂਗਾ ਵੀ ਇਹੋ ਜਿਹੀ ਕੋਈ ਹੁੱਲੜਬਾਜ਼ੀ ਨਹੀਂ ਹੋਈ। ਜੇ ਉਹ ਰੂਪਰੇਖਾ ਇਹ ਉਲੀਕਣਗੇ, ਅਸੀਂ ਸਾਥ ਦੇਣ ਨੂੰ ਤਿਆਰ ਹਾਂ। ਪਰ ਬਸ ਨੌਜਵਾਨਾਂ ਨੂੰ ਆਹੀ ਬੇਨਤੀ ਹੈ ਤੇ ਗਦਾਰੀ ਇੱਥੇ ਬਈ ਅਸੀਂ ਗੁਰਜੀਤ ਸਿੰਘ ਫੌਜੀ ਦੇ ਨਾਲ ਰਹੇ ਹਾਂ, ਇਹ ਗਦਾਰੀ ਕਰਨ ਵਾਲਾ ਬੰਦਾ ਹੈ ਹੀ ਨਹੀਂ ਹੈਗਾ। ਇੱਕ ਵਾਰ ਤੁਸੀਂ ਭਰੋਸਾ ਕਰਕੇ ਦੇਖੋ।
ਹੂੰ ਇਹ ਕਿ ਕਹਿ ਦਿੱਤਾ ਜਾਂਦਾ ਵੀ ਤੌਰ ਤਰੀਕੇ ਪੰਥਕ ਨਹੀਂ ਹੈਗੇ, ਜਿਹੜੇ ਤੇ ਚੜ ਗਏ ਬਈ ਇਦਾਂ ਨਹੀਂ ਹੁੰਦਾ ਹੁੰਦਾ, ਪੰਥਕ ਰਵਾਇਤਾਂ ਹੋਰ ਆ, ਇਹ ਪੰਥਕ ਰਵਾਇਤ ਨਹੀਂ ਹੈਗੀ ਜਿਹੜੀ ਗੱਲ ਗੁਰਜੀਤ ਸਿੰਘ ਫੌਜੀ ਕਰ ਰਿਹਾ।
ਬਈ ਕੁਛ ਕੁ ਗੱਲਾਂ ਜਿਹੜੀਆਂ ਹੁੰਦੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਦੇਖ ਕੇ ਚੱਲਣਾ ਪਊਗਾ, ਕਿਉਂਕਿ ਜੇ ਆਪਾਂ ਦੇਖ ਲਈਏ ਵੀ ਜੇ ਚਲੋ ਇਹਨਾਂ ਨੂੰ ਪੁੱਛ ਲਈ ਵੀ ਹਥਿਆਰ ਚੱਕਣ ਵਾਲਾ ਦੱਸ ਲਈਏ ਮਸਲਾ, ਤਾਂ ਇਹ ਕਹਿਣਗੇ ਵੀ ਇਹਨਾਂ ਨੇ ਹਥਿਆਰ ਚੱਕ ਲਏ, ਇਹ ਵੀ ਪੰਥਕ ਨਹੀਂ ਹੈਗਾ ਜੀ। ਕੁਝ ਲੋਕ ਜਿਨ੍ਹਾਂ ਨੇ ਕਹਿਣੀਆਂ ਹੁੰਦੀਆਂ, ਚਲੋ ਜੇ ਆਪਾਂ ਡੈਮੋਕ੍ਰੇਸੀ ਦੇ ਵਿੱਚ ਲਾ ਲਈਏ, ਕੋਈ ਕਈ ਸਾਡੇ ਸਿੱਖ ਪੰਥ ਦੇ ਇਹੋ ਜਿਹੇ ਨੇਗੇ ਜਿਹੜੇ ਪ੍ਰਚਾਰਕ ਨੇ, ਜਿਹੜੇ ਕਹਿੰਦੇ ਵੀ ਅੱਜ ਕੱਲ੍ਹ ਡੈਮੋਕ੍ਰੇਸੀ ਦਾ ਸਮਾਂ, ਪਰ ਹੁਣ ਡੈਮੋਕ੍ਰੇਸੀ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਮੋਰਚਾ ਲੱਗਿਆ ਹੁੰਦਾ ਲੱਗਿਆ ਹੋਇਆ ਹੈਗਾ। ਪਰ ਇੱਥੇ ਗੱਲ ਕਰ ਉਹ ਜਿਹੜੇ ਆਗੂ ਨੇ ਬਈ ਚੱਲ ਤੁਹਾਨੂੰ ਪਤਾ ਹੀ ਹੈ ਜਿਹੜੇ ਕਹਿੰਦੇ ਨੇਗੇ ਵੀ ਉਹ ਵੀ ਇੱਥੇ ਉਹਨਾਂ ਦਾ ਨਾ ਕੋਈ ਬਿਆਨ ਹੈ ਤੇ ਨਾ ਇੱਥੇ ਕੋਈ ਪਹੁੰਚੇ ਨੇਗੇ ਜਿਹੜੇ ਆਗੂ ਨੇਗੇ।
ਹੂੰ ਹੂੰ ਤੇ ਹੁਣ ਕਿਵੇਂ ਦੇਖਦੇ ਹੋ ਵੀ ਕਿੱਧਰ ਨੂੰ ਜਾਊਗਾ ਮੋਰਚਾ, ਕੀ ਉਮੀਦ ਲੱਗਦੀ ਹੈ ਤੁਹਾਨੂੰ? ਸਰਕਾਰਾਂ ਤੋਂ ਕੀ ਆਸ ਆ ਜੋ ਪਿਛਲੇ ਸਮੇਂ ਤੋਂ ਚੱਲ ਰਿਹਾ ਹੈ, ਜਾਂ ਲੋਕਾਂ ਤੋਂ ਕੀ ਆਸ ਆ, ਕੀ ਲੱਗਦਾ ਕਦੋਂ ਹੋ ਸਕਦਾ ਹੈ?
ਸਰਕਾਰਾਂ ਤੋਂ ਤਾਂ ਬਈ ਸਾਨੂੰ ਕੋਈ ਆਸ ਨਹੀਂ ਹੈ, ਸਾਨੂੰ ਆਸ ਹੈ ਤਾਂ ਸਿੱਖ ਪੰਥ ਤੋਂ ਆ, ਸਿੱਖ ਪੰਥ ਦੇ ਜ਼ਿਆਦਾਤਰ ਯੂਥ ਦੇ ਜੋ ਯੂਥ ਤੋਂ ਆ, ਨੌਜਵਾਨਾਂ ਤੋਂ ਆ। ਤੁਸੀਂ ਬਈ ਬਾਈ ਬਣ ਕੇ ਘਰੋਂ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਤਾਂ ਕਰਕੇ ਆਪਾਂ ਮੋਰਚੇ ਫਤਿਹ ਕਰਾਂਗੇ। ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ ਵੀ ਜੇ ਆਪਾਂ ਕਾਨੂੰਨ ਨਾ ਬਣਾ ਕੇ ਦੇਣ, ਕਿਉਂਕਿ ਇਹ ਇਕੱਲੇ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਨਹੀਂ ਸਾਡਾ। ਬਈ ਪਤਾ ਕੀ ਗੱਲ ਹੈਗੀ, ਪੰਜਾਬ ਦੇ ਵਿੱਚ ਆਪਣਾ ਕੋਈ ਵੀ ਮੁੱਦਾ ਹੁੰਦਾ ਆਪਣੇ ਸਿੱਖ ਜ਼ਿਆਦਾਤਰ ਆਉਂਦੇ ਨੇ। ਤੇ ਗੱਲ ਕਰ ਬਈ ਸਾਡਾ ਹਿੰਦੂਆਂ ਨੂੰ ਵੀ ਮੁਸਲਮਾਨਾਂ ਨਾਲ ਇੱਕ ਤਰ੍ਹਾਂ ਨਾਲ ਰੋਸਾ ਲਾ ਲਓ, ਮੁਸਲਮਾਨ ਮੁਸਲਮਾਨ ਵੀਰ ਤਾਂ ਚਲੋ ਆਉਂਦੇ ਨੇ, ਹਿੰਦੂ ਵੀਰ ਇੱਥੇ ਇੱਕ ਵੀ ਨਹੀਂ ਆਇਆ ਹੈਗਾ, ਕੋਈ ਨਹੀਂ ਆ ਰਿਹਾ, ਉਹਨਾਂ ਵੱਲੋਂ ਹਮਾਇਤ ਨਹੀਂ। ਹਾਲਾਂਕਿ ਉਹਨਾਂ ਦੇ ਵੀ ਜੋ ਕਾਨੂੰਨ ਦੇ ਵਿੱਚ ਦਰਜ ਹੈਗਾ ਵੀ ਉਹਨਾਂ ਦੀ ਭਗਵਤ ਗੀਤਾ ਦੀ ਵੀ ਵਿੱਚ ਹੈਗਾ, ਜੇ ਕੋਈ ਗ੍ਰੰਥ ਸਾਹਿਬ ਦੇ ਨਾਲ ਨਾਲ ਭਗਵਤ ਗੀਤਾ ਜਾਂ ਗਰੁੜ ਪੁਰਾਣ ਦੀ ਜਾਂ ਕੁਰਾਨ ਸ਼ਰੀਫ ਦੀ ਬੇਅਦਬੀ ਕਰਦੇ, ਉਹਨਾਂ ਨੂੰ ਵੀ ਉਨੀ ਸਜ਼ਾ ਮਿਲੇ। ਕੋਈ ਇਕੱਲੇ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਨਹੀਂ। ਹਿੰਦੂਓ ਮੁਸਲਮਾਨੋ ਤੁਸੀਂ ਵੀ ਜਾਗੋ, ਇੱਥੇ ਡਟ ਕੇ ਹਮਾਇਤ ਦਿਓ ਸਾਡੀ।
ਸੋ ਬਿਲਕੁਲ ਨੌਜਵਾਨ ਜਿਹੜੇ ਹੈਗੇ ਆ ਉਹ ਪਹੁੰਚੇ ਆ ਮੋਰਚੇ ਦੇ ਵਿੱਚ ਤੇ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਸਾਰੇ ਇਸ ਥਾਂ ਦੇ ਉੱਤੇ ਆਉਣ ਤਾਂ ਕਿ ਸਰਬ ਧਰਮ ਜਿਹੜੇ ਗ੍ਰੰਥ ਹੈਗੇ, ਸਾਰੇ ਧਰਮਾਂ ਦੇ ਗ੍ਰੰਥ ਹੈ, ਉਹਨਾਂ ਦੀ ਬੇਅਦਬੀ ਦੇ ਲਈ ਸਖਤ ਕਾਨੂੰਨ ਬਣ ਸਕੇ। ਤੇ ਗਰੰਟੀ ਵੀ ਲਈ ਗਈ ਹੈ ਕਿ ਗੁਰਜੀਤ ਸਿੰਘ ਫੌਜੀ ਇਸ ਮੋਰਚੇ ਨੂੰ ਬਰਕਰਾਰ ਰੱਖੇਗਾ ਤੇ ਇਸ ਮੋਰਚੇ ਨੂੰ ਵੇਚੇਗਾ ਨਹੀਂ। ਪਰ ਆਉਣ ਵਾਲੇ ਸਮੇਂ 'ਚ ਕਿ ਕਾਨੂੰਨ ਬਣਦੇ ਆ ਜਾਂ ਨਹੀਂ ਬਣਦੇ, ਇਹ ਮੋਰਚਾ ਕਿੰਨਾ ਅਸਰਦਾਰ ਰਹੇਗਾ ਜਾਂ ਕਿੰਨਾ ਅਸਰਦਾਰ ਨਹੀਂ ਰਹੇਗਾ, ਇਸ ਬਾਰੇ ਵਿੱਚ ਜੋ ਕੁਝ ਵੀ ਹੋਵੇਗਾ ਅਜੇ ਉਹ ਸਮਾਂ ਹੀ ਤੈਅ ਕਰੇਗਾ। ਸੋ ਸਮਾਂ ਕੀ ਕਰਦਾ ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.